ਹਾਲੇਲੂਇਆ। ਮੁਕਤੀ ਫ੍ਰੀ ਦੇ ਵਿੱਚ ਹੈ, ਪਰਮੇਸ਼ਵਰ ਦੇ ਵੱਲੋਂ ਆ। ਵਚਨ ਦੇ ਵਿੱਚ ਲਿਖਿਆ ਹੈ, ਜ਼ਬੂਰ ਤਿੰਨ ਦੀ ਅੱਠ ਦੇ ਵਿੱਚ ਲਿਖਿਆ, ਕਹਿੰਦਾ ਬਚਾਓ ਯਹੋਵਾ ਵੱਲੋਂ ਹੈ, ਤੇਰੀ ਬਰਕਤ ਤੇਰੀ ਪਰਜਾ ਉੱਤੇ ਹੋਵੇ ਸਲਾ। ਹਾਲੇਲੂਇਆ। ਬਚਾਓ ਕਿਹਦੇ ਵੱਲੋਂ ਆ? ਯਹੋਵਾ ਪਰਮੇਸ਼ਵਰ ਦੇ ਵੱਲੋਂ। Salvation belongs to the Lord. Hallelujah. ਮੁਕਤੀ ਪਰਮੇਸ਼ਵਰ ਦੇ ਵੱਲੋਂ। ਔਰ ਅਫਸੀਆਂ ਦੋ ਅੱਠ ਦੀ ਨੌਂ ਦੇ ਵਿੱਚ ਇਦਾਂ ਲਿਖਿਆ, ਕਿਉਂ ਜੋ ਤੁਸੀਂ ਕਿਰਪਾ ਤੋਂ ਨਿਹਚਾ ਰਾਹੀਂ ਬਚਾਏ ਗਏ ਅਤੇ ਇਹ ਤੁਹਾਡੀ ਵੱਲੋਂ ਨਹੀਂ, ਇਹ ਪਰਮੇਸ਼ਵਰ ਦੀ ਬਖਸ਼ਿਸ਼ ਹੈ, ਇਹ ਕਰਨੀਆਂ ਤੋਂ ਨਹੀਂ, ਅਜਿਹਾ ਨਾ ਹੋਵੇ ਭਈ ਕੋਈ ਘਮੰਡ ਕਰੇ। ਤੁਸੀਂ ਇਹ ਨਾ ਸੋਚਿਓ ਕਿ ਜੇਕਰ ਮੈਂ ਚਰਚ ਨੂੰ ਆਉਣਾ ਆ, ਮੈਨੂੰ ਪ੍ਰਭੂ ਨੇ ਚੁਣ ਲਿਆ, ਇਸ ਕਰਕੇ ਚੁਣ ਲਿਆ ਬਈ ਮੈਂ ਬੜਾ ਗੁਣੀ ਗਿਆਨੀ ਆ, ਮੈਂ ਬਹੁਤ ਪੜ੍ਹਿਆ ਲਿਖਿਆ ਆ, ਮੈਂ ਬਹੁਤ ਸੁਨੱਖਾ ਆ, ਮੇਰੇ ਕੋਲੇ ਧਨ ਦੌਲਤ ਬਹੁਤ ਆ, ਮੇਰੇ ਕੋਲ ਜ਼ਮੀਨ ਜਾਇਦਾਦ ਬਹੁਤ ਆ, ਇਸ ਕਰਕੇ ਪ੍ਰਭੂ ਨੇ ਮੈਨੂੰ ਚੁਣਿਆ ਆ, ਮੇਰੇ ਕੰਮ ਬਾਹਲੇ ਚੰਗੇ ਲੱਗਦੇ ਪ੍ਰਭੂ ਨੂੰ, ਇਸ ਲਈ ਪ੍ਰਭੂ ਨੇ ਮੈਨੂੰ ਚੁਣਿਆ ਆ। ਨਹੀਂ, ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ ਤੁਸੀਂ ਕਿਰਪਾ ਤੋਂ ਨਿਹਚਾ ਰਾਹੀਂ ਬਚਾਏ ਗਏ ਆ। ਤੁਸੀਂ ਪਰਮੇਸ਼ਵਰ ਦੀ ਕਿਰਪਾ ਤੋਂ ਬਚਾਏ ਗਏ ਆ। ਉਹਦੀ ਕਿਰਪਾ ਸਾਡੇ ਉੱਤੇ ਡਾਢੀ ਹੋਈ ਆ, ਉਹਦਾ ਫਜ਼ਲ ਸਾਡੇ ਉੱਤੇ ਡਾਢਾ ਹੋਇਆ ਆ, ਉਹਨੇ ਆਪ ਸਾਡੇ ਉੱਤੇ ਤਰਸ ਖਾਧਾ ਆ। ਉਹਨੇ ਸਾਨੂੰ ਰੋਂਦਿਆਂ ਨੂੰ ਵੇਖਿਆ, ਉਹਨੇ ਕੁਰਲਾਉਂਦਿਆਂ ਨੂੰ ਵੇਖਿਆ, ਜਦੋਂ ਦਰ ਦਰ ਤੇ ਜਾ ਕੇ ਧੱਕੇ ਖਾ ਰਹੇ ਸੀ, ਕਦੀ ਇੱਥੇ ਜਾ ਕੇ ਕੁਛ ਹੀਲਾ ਵਸੀਲਾ ਕਰਦੇ ਸੀ, ਕਦੀ ਉੱਥੇ ਜਾ ਕੇ ਬੇਰੀ ਦੇ ਮੁੱਢ ਕੱਚੀ ਲੱਸੀ ਪਾਉਂਦੇ ਸੀ, ਕਦੀ ਅੱਗ ਬਾਲ ਕੇ ਦੇਸੀ ਘਿਓ ਦੇ ਵਿੱਚ ਪਾਉਂਦੇ ਸੀ, ਕਦੀ ਅੱਟੇ ਵਲੇਟ ਵਲੇਟ ਕੇ ਗੋਡੇ ਗਿੱਟੇ ਭਰੇ ਪਏ ਸੀ, ਕਦੀ ਤਵੀਤਾਂ ਦੇ ਨਾਲ ਗਲ ਭਾਰਾ ਹੋਇਆ ਸੀਗਾ। ਜਦੋਂ ਉਹਨੇ ਸਾਨੂੰ ਇਹੋ ਜਿਹੇ ਹਾਲਾਤਾਂ ਵਿੱਚ ਦੇਖਿਆ, ਉਹਨੇ ਸਾਡੇ ਉੱਤੇ ਤਰਸ ਖਾਧਾ। ਉਹਨੇ ਚਾਹਿਆ ਕਿ ਇਹ ਬਚਾਏ ਜਾਣ। ਉਹਨੂੰ ਸਾਡੇ ਉੱਤੇ ਰਹਿਮ ਆ ਗਿਆ, ਇਹ ਤਾਂ ਮੇਰਾ ਉਹੀ ਬੇਟਾ ਆ ਜਿਹਨੂੰ ਮੈਂ ਇਸ ਧਰਤੀ ਦੇ ਉੱਤੇ ਇਸ ਲਈ ਭੇਜਿਆ ਕਿ ਅਸਮਾਨ ਦੀਆਂ ਸਾਰੀਆਂ ਸ਼ਕਤੀਆਂ ਦੇ ਉੱਤੇ, ਧਰਤੀ ਦੀਆਂ ਸਾਰੀਆਂ ਸ਼ਕਤੀਆਂ ਦੇ ਉੱਤੇ, ਪਾਣੀ ਦੀਆਂ ਸਾਰੀਆਂ ਸ਼ਕਤੀਆਂ ਦੇ ਉੱਤੇ ਰਾਜ ਕਰੇ। ਇਹ ਮੇਰਾ ਬੱਚਾ ਗੁਲਾਮ ਬਣ ਚੁੱਕਾ ਆ। ਉਹਨੂੰ ਤਰਸ ਆਇਆ ਔਰ ਉਹਨੇ ਕਿਰਪਾ ਦੇ ਨਾਲ ਸਾਡੀ ਨਿਹਚਾ ਨੂੰ ਦੇਖ ਕੇ ਕਿ ਅਸੀਂ ਲੱਭਦੇ ਤਾਂ ਪਰਮੇਸ਼ਵਰ ਨੂੰ ਫਿਰਦੇ ਆ। ਭਾਵੇਂ ਅਸੀਂ ਕਿਸੇ ਦੇ ਦੱਸੇ ਤੇ ਇੱਧਰ ਨੂੰ ਜਾਂਦੇ, ਸਾਨੂੰ ਲੱਗਦਾ ਇੱਥੇ ਪਰਮੇਸ਼ਵਰ ਆ। ਭਾਵੇਂ ਅਸੀਂ ਨੰਗੇ ਪੈਰੀ ਕਿਸੇ ਪਾਸੇ ਨੂੰ ਜਾ ਰਹੇ, ਸਾਨੂੰ ਲੱਗਦਾ ਅਸੀਂ ਪਰਮੇਸ਼ਵਰ ਦੇ ਵੱਲ ਨੂੰ ਜਾ ਰਹੇ ਹਾਂ। ਭਾਵੇਂ ਅਸੀਂ ਪਹਾੜੀਆਂ ਦੇ ਵਿੱਚ, ਭਾਵੇਂ ਅਸੀਂ ਪਾਣੀਆਂ ਦੇ ਵਿੱਚ, ਭਾਵੇਂ ਅਸੀਂ ਤਾਹਾਂ ਨੂੰ ਮੂੰਹ ਚੱਕ ਕੇ ਕੁਛ ਕਰ ਰਹੇ ਹਾਂ, ਪਰ ਸਾਨੂੰ ਲੱਗਦਾ ਅਸੀਂ ਪਰਮੇਸ਼ਵਰ ਦੇ ਅੱਗੇ। ਤਦ ਉਹਨੇ ਤਰਸ ਖਾਧਾ ਔਰ ਅਸਲੀ ਪਰਮੇਸ਼ਵਰ ਨੇ ਆਪਣੇ ਆਪ ਨੂੰ ਸਾਡੇ ਉੱਤੇ ਜ਼ਾਹਿਰ ਕਰ ਦਿੱਤਾ ਔਰ ਸਾਨੂੰ ਚੁਣ ਲਿਆ ਆਪਣੇ ਪ੍ਰੇਮ ਦੇ ਨਾਲ, ਆਪਣੀ ਕਿਰਪਾ ਦੇ ਨਾਲ ਸਾਡੇ ਅਥਰੂਆਂ ਨੂੰ ਪੂੰਝ ਦਿੱਤਾ। ਉਹਨੇ ਕਿਹਾ, ਨਾ ਰੋ ਮੇਰੇ ਬੇਟੇ, ਨਾ ਰੋ ਮੇਰੀ ਬੇਟੀ, ਮੇਰੇ ਕੋਲ ਆਓ। ਵਚਨ 'ਚ ਲਿਖਿਆ, ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਭਾਵੇਂ ਤੁਸੀਂ ਥੱਕ ਚੁੱਕੇ ਹੋ, ਧੱਕੇ ਖਾ ਖਾ ਕੇ, ਦਵਾਈਆਂ ਖਾ ਖਾ ਕੇ, ਇਲਮ ਪੜ੍ਹ ਪੜ੍ਹ ਕੇ, ਜਾਦੂ ਟੋਣੇ ਕਰ ਕਰ ਕੇ, ਦੇ ਵੈਦਾਂ ਦੇ ਹਕੀਮਾਂ ਦੇ ਜਾ ਜਾ ਕੇ ਭਾਵੇਂ ਤੁਸੀਂ ਥੱਕ ਚੁੱਕੇ ਆ, ਲੋਕਾਂ ਦੇ ਤਾਨੇ ਸੁਣ ਸੁਣ ਕੇ ਤੁਸੀਂ ਥੱਕ ਚੁੱਕੇ ਆ, ਤੁਸੀਂ ਨੱਕ ਗੋਡੇ ਰਗੜ ਰਗੜ ਕੇ ਥੱਕ ਚੁੱਕੇ ਆ, ਪਰ ਪਰਮੇਸ਼ਵਰ ਨੇ ਕਿਹਾ ਹੁਣ ਤੁਸੀਂ ਮੇਰੇ ਵੱਲ ਨੂੰ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਅੱਜ ਜਿੰਨੇ ਵੀ ਪਰਮੇਸ਼ਵਰ ਦੀ ਵੱਲ ਨੂੰ ਆਏ ਆ, ਬਿਨਾਂ ਆਰਾਮ ਦੇ ਨਾ ਮੁੜਨਗੇ, ਪਰ ਉਹ ਸੱਚੇ ਆਰਾਮ ਨੂੰ ਪ੍ਰਾਪਤ ਕਰਨਗੇ। Hallelujah, hallelujah. ਕਹਿੰਦਾ ਇਹ ਤੁਹਾਡੇ ਵੱਲੋਂ ਨਹੀਂ, ਇਹ ਪਰਮੇਸ਼ਵਰ ਦੇ ਵੱਲੋਂ ਆ, ਇਸ ਲਈ ਕਿ ਕੋਈ ਆਪਣੇ ਕੰਮਾਂ ਤੇ ਘਮੰਡ ਨਾ ਕਰੇ। ਅਗਰ ਕੋਈ ਮਨੁੱਖ ਬਹੁਤ ਅਮੀਰ ਆ, ਉਹਦੇ ਕੋਲੇ ਬਹੁਤ ਜ਼ਮੀਨਾਂ ਆ, ਪਰ ਜੇ ਉਹ ਕਹੇ ਕਿ ਮੈਂ ਚੋਰੀ ਕਰਨੀ ਨਹੀਂ ਛੱਡਣੀ, ਮੈਂ ਝੂਠ ਬੋਲਣਾ ਨਹੀਂ ਛੱਡਣਾ, ਮੈਂ ਵਿਭਚਾਰ ਕਰਨਾ ਨਹੀਂ ਛੱਡਣਾ, ਮੈਂ ਇੱਕ ਕਰੋੜ ਰੁਪਈਆ ਦੇ ਕੇ ਮੁਕਤੀ ਲੈ ਲਵਾਂਗਾ, ਮੈਂ ਚਰਚ ਦੇ ਵਿੱਚ ਜਾ ਕੇ ਇੱਕ ਕਰੋੜ ਦਾ ਫਰਨੀਚਰ ਪਾ ਦਿਆਂਗਾ, ਮੈਨੂੰ ਯਿਸੂ ਮਸੀਹ ਕੋਲੋਂ ਮੁਕਤੀ ਮਿਲ ਜਾਏਗੀ, ਉਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਆ, ਉਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਆ। ਤੇਰੀ ਦੌਲਤ ਤੇਰੀ ਮੁਕਤੀ ਦਾ ਕਾਰਨ ਨਹੀਂ ਬਣ ਸਕਦੀ, ਪਰ ਜਦ ਤੱਕ ਤੂੰ ਆਪਣਾ ਦਿਲ ਪਰਮੇਸ਼ਵਰ ਨੂੰ ਨਾ ਦੇਵੇਂ। ਇਸ ਤੋਂ ਚੰਗਾ ਭਾਵੇਂ ਇੱਕ ਝੁੱਗੀ ਤੇ ਝੌਂਪੜੀ ਵਾਲਾ ਕਿਉਂ ਨਾ ਹੋਏ, ਭਾਵੇਂ ਉਹਦੇ ਕੋਲੇ ਇੱਕ ਆਨਾ ਵੀ ਕਿਉਂ ਨਾ ਹੋਏ, ਪਰ ਜਦੋਂ ਕਹਿੰਦਾ ਐ ਖੁਦਾ ਮੇਰੇ ਕੋਲ ਤਾਂ ਬਸ ਮੈਂ ਹੀ ਆ, ਮੇਰੇ ਕੋਲ ਤਾਂ ਬਸ ਇਹ ਟੁੱਟਾ ਹੋਇਆ ਦਿਲ ਆ, ਮੇਰੇ ਕੋਲ ਤਾਂ ਬਸ ਇਹ ਇਹ ਬਦੀਆਂ ਵਾਲੇ ਹਾਲਾਤ ਆ, ਮੇਰੇ ਤਾਂ ਜ਼ਖਮ ਵੀ ਚੋ ਰਹੇ ਆ, ਮੇਰੇ ਕੋਲੇ ਤਾਂ ਪੱਟੀ ਬੰਨਣ ਦੇ ਲਈ ਵੀ ਕੁਛ ਨਹੀਂ ਆ, ਐ ਖੁਦਾ ਤੂੰ ਮੇਰੇ ਟੁੱਟੇ ਦਿਲ ਨੂੰ ਜੋੜ, ਮੇਰੇ ਜ਼ਖਮਾਂ ਦੇ ਉੱਤੇ ਆਪਣਾ ਹੱਥ ਧਰ ਕੇ ਮਰਹਮ ਲਗਾ, ਮੈਂ ਤੇਰੇ ਦਰ ਤੇ ਆਇਆ ਆ। ਯਾਦ ਰੱਖਿਓ, ਉਹ ਇੱਕ ਕਰੋੜ ਵਾਲਾ ਮੁਕਤੀ ਨਹੀਂ ਪਾਵੇਗਾ, ਪਰ ਇਹ ਸੱਚੇ ਦਿਲ ਦੇ ਨਾਲ ਦੁਆ ਕਰਨ ਵਾਲਾ ਮੁਕਤੀ ਪਾਏਗਾ। Hallelujah, hallelujah. ਵਚਨ ਦੇ ਵਿੱਚ ਲਿਖਿਆ, ਕਹਿੰਦਾ ਊਠ ਤਾਂ ਸੂਈ ਦੇ ਨੱਕੇ ਥਾਣੀ ਲੰਘ ਸਕਦਾ ਆ, ਪਰ ਧਨੀ ਦਾ ਸਵਰਗ ਨੂੰ ਜਾਣਾ ਔਖਾ ਆ। ਇਸ ਦਾ ਮਤਲਬ ਇਹ ਨਹੀਂ ਆ ਕਿ ਧਨੀ ਲੋਕੀ ਸਵਰਗ ਨੂੰ ਨਹੀਂ ਜਾਣਗੇ, ਪਰ ਧਨੀ ਨੂੰ ਆਪਣੇ ਧਨ ਦਾ ਘਮੰਡ ਆ। ਪਰ ਜਦੋਂ ਸਾਡੇ ਕੋਲ ਕੁਛ ਵੀ ਨਹੀਂ ਹੁੰਦਾ, ਉਦੋਂ ਅਸੀਂ ਪਰਮੇਸ਼ਵਰ ਦੇ ਕੋਲ ਆਉਂਦੇ ਆ। ਅਸੀਂ ਜਿੰਨੇ ਵੀ ਆਏ ਆ ਇੱਥੇ, ਕਦੋਂ ਆਏ ਪਰਮੇਸ਼ਵਰ ਦੇ ਕੋਲ? ਜਦ ਕੁਛ ਵੀ ਨਹੀਂ ਰਿਹਾ, ਜਦ ਸਾਰਿਆਂ ਨੇ ਸਾਡੀ ਮਦਦ ਕਰਨੀ ਬੰਦ ਕਰ ਦਿੱਤੀ, ਜਦ ਲੋਕਾਂ ਦੇ ਘਰਾਂ ਵੱਲ ਨੂੰ ਅਸੀਂ ਗਏ, ਉਹਨਾਂ ਨੇ ਦੇਖਿਆ ਅੱਛਾ ਫਿਰ ਤੋਂ ਆ ਗਿਆ, ਉਹਨਾਂ ਨੇ ਨਿਆਣਿਆਂ ਨੂੰ ਕਿਹਾ ਜਾ ਇਹਨੂੰ ਕਹਿ ਦੇ ਘਰੇ ਹੈ ਨੀਗਾ। ਉਦੋਂ ਅਸੀਂ ਸੋਚਿਆ ਹੁਣ ਤਾਂ ਇਹ ਸਾਡੇ ਗਿਆਨ ਤੇ ਬੂਹੇ ਵੀ ਨਹੀਂ ਖੋਲਦੇ, ਹੁਣ ਉੱਧਰ ਨੂੰ ਜਾਓ ਜਿਹੜਾ ਬੂਹਾ ਖੁੱਲਾ ਆ। ਉਹ ਕਿਹੜਾ ਬੂਹਾ ਆ? ਉਹ ਯਿਸੂ ਮਸੀਹ ਦਾ ਬੂਹਾ ਆ। ਹਾਲੇਲੂਇਆ, ਯਿਸੂ ਮਸੀਹ ਨੇ ਕਿਹਾ, ਮੈਂ ਦਰਵਾਜ਼ਾ ਆ। ਹਾਲੇਲੂਇਆ। ਯਿਸੂ ਮਸੀਹ ਦਰਵਾਜ਼ਾ ਆ, ਉਹ ਖੁੱਲਾ ਹੋਇਆ ਦਰਵਾਜ਼ਾ ਆ, ਔਰ ਜਿਹੜਾ ਕੋਈ ਉਸ ਦਰਵਾਜ਼ੇ ਥਾਣੀ ਵੜਦਾ ਆ, ਸੱਚੀ ਉਹ ਜੰਨਤ ਨੂੰ ਜਾਂਦਾ ਆ, ਉਹ ਸਵਰਗ ਨੂੰ ਜਾਂਦਾ ਆ। Hallelujah, hallelujah. ਸੋ ਅੱਜ ਤੁਸੀਂ ਆਪਣੇ ਹਾਲਾਤਾਂ ਤੋਂ ਬੇਸ਼ੱਕ ਪਰੇਸ਼ਾਨ ਹੋ ਕੇ ਆਏ ਹੋ, ਪਰ ਪ੍ਰਭੂ ਦਾ ਧੰਨਵਾਦ ਕਰੋ। ਉਹ ਦੁੱਖ ਵੀ ਚੰਗੇ ਆ ਜਿਹੜੇ ਸਾਨੂੰ ਪਰਮੇਸ਼ਵਰ ਕੋਲ ਲੈ ਕੇ ਆਉਂਦੇ ਆ, ਪਰ ਮਾੜਾ ਆ ਉਹ ਸੁੱਖ ਜਿਹੜਾ ਸਾਨੂੰ ਪਰਮੇਸ਼ਵਰ ਤੋਂ ਦੂਰ ਕਰ ਦਿੰਦਾ ਆ। ਸਾਡੇ ਸਾਡੀਆਂ ਪੀੜਾਂ, ਸਾਡੇ ਦਰਦ, ਸਾਡੇ ਦੁੱਖ, ਤਕਲੀਫਾਂ, ਉਹ ਲਾਮੇ, ਉਹ ਮਿਹਣੇ ਜਿਹੜੇ ਸਾਨੂੰ ਲੋਕਾਂ ਨੇ ਮਾਰੇ ਆ, ਅਗਰ ਉਹ ਲਾਮੇ ਮਿਹਣੇ ਸਾਡੀ ਮੁਕਤੀ ਦਾ ਕਾਰਨ ਬਣ ਰਹੇ ਆ, ਅਗਰ ਉਹ ਲਾਮੇ ਮਿਹਣੇ ਸਾਡੇ ਬਦਲਣ ਦਾ ਕਾਰਨ ਬਣ ਰਹੇ ਆ, ਅਗਰ ਉਹ ਲਾਮੇ ਮਿਹਣੇ ਸਾਡਾ ਪਰਮੇਸ਼ਵਰ ਦੇ ਨਾਲ ਰਿਸ਼ਤਾ ਜੁੜਨ ਦਾ ਕਾਰਨ ਬਣ ਰਹੇ ਆ, ਮੁਬਾਰਕ ਹੋਣ ਉਹ ਲੋਕ ਜਿਨ੍ਹਾਂ ਨੇ ਸਾਨੂੰ ਲਾਮੇ ਦਿੱਤੇ, ਕਿਉਂ ਜੋ ਉਹਨਾਂ ਦੇ ਲਾਮਿਆਂ ਦੇ ਸਦਕਾ ਅਸੀਂ ਪਰਮੇਸ਼ਵਰ ਦੇ ਨੇੜੇ ਆ ਗਏ ਆ। Hallelujah, hallelujah. ਕਈ ਵਾਰੀ ਪਰਮੇਸ਼ਵਰ ਸਾਨੂੰ ਲਾਮੇ ਵੱਜਣ ਦਿੰਦੇ ਆ, ਕਈ ਵਾਰੀ ਪਰਮੇਸ਼ਵਰ ਸਾਡੇ ਉੱਤੇ ਸ਼ਰਮਿੰਦਗੀ ਨੂੰ ਆਉਣ ਦਿੰਦੇ ਆ, ਕਿਉਂਕਿ ਜਦ ਤੱਕ ਅਸੀਂ ਟੁੱਟਦੇ ਨਹੀਂ ਨਾ, ਉਦੋਂ ਤੱਕ ਅਸੀਂ ਨਵੇਂ ਸਿਰਿਓਂ ਜੁੜਦੇ ਨਹੀਂ ਆ। ਹਾਲੇਲੂਇਆ। ਤੇ ਵਚਨ ਦੇ ਵਿੱਚ ਕੀ ਲਿਖਿਆ? ਹਿਜ਼ਕੀਅਲ ਨੂੰ ਪਰਮੇਸ਼ਵਰ ਨੇ ਕੀ ਦਿਖਾਇਆ? ਪਰਮੇਸ਼ਵਰ ਉਹਨੂੰ ਦਰਸ਼ਨ ਦੇ ਵਿੱਚ ਇੱਕ ਕੁਮਹਾਰ ਦੇ ਘਰ ਦੇ ਵਿੱਚ ਲੈ ਕੇ ਗਏ, ਔਰ ਉਹ ਕੁਮਹਾਰ ਬਰਤਨ ਨੂੰ ਬਣਾ ਰਿਹਾ ਆ। ਉਹ ਬਰਤਨ ਮਿੱਟੀ ਦਾ ਆ, ਉਹ ਗਲਤ ਬਣ ਗਿਆ। ਉਹਨੇ ਵਾਪਸ ਉਸ ਮਿੱਟੀ ਨੂੰ ਭੰਨਿਆ, ਤੋੜਿਆ, ਦੁਬਾਰਾ ਗੁੰਨਿਆ ਤੇ ਇੱਕ ਨਵੇਂ ਸਿਰਿਓਂ ਬਰਤਨ ਬਣਾਇਆ। ਔਰ ਪਰਮੇਸ਼ਵਰ ਨੇ ਕਿਹਾ ਕਿ ਤੂੰ ਮੇਰੇ ਹੱਥਾਂ ਦੇ ਵਿੱਚ ਇਸ ਮਿੱਟੀ ਦੀ ਨਿਆਈ ਨਹੀਂ ਆ। ਅੱਜ ਤੁਸੀਂ ਪਰਮੇਸ਼ਵਰ ਨੂੰ ਕਹੋ, ਐ ਖੁਦਾ, ਤੂੰ ਕੁਮਿਹਾਰ ਆ, ਮੈਂ ਤੇਰੇ ਹੱਥਾਂ ਦੀ ਮਿੱਟੀ ਆ। ਐ ਖੁਦਾ, ਇਸ ਵਿੰਗੇ ਟੇਢੇ ਬਰਤਨ ਨੂੰ ਇੱਕ ਵਾਰੀ ਚੂਰ ਚੂਰ ਕਰਕੇ ਇਹੋ ਜਿਹਾ ਸਲਾਮਤ ਬਰਤਨ ਬਣਾ ਕਿ ਖੁਦਾ ਤੇਰਾ ਖਜ਼ਾਨਾ ਇਸ ਬਰਤਨ ਦੇ ਵਿੱਚ ਭਰ ਜਾਏ ਔਰ ਕਦੀ ਵਾਪਸ ਇਹ ਟੁੱਟੇ ਨਾ ਔਰ ਚੋਰ ਇਸ ਖਜ਼ਾਨੇ ਨੂੰ ਚੋਰੀ ਨਾ ਕਰ ਸਕੇ। Hallelujah, hallelujah. ਦੇਖੋ, ਮੁਕਤੀ, ਸਲਵੇਸ਼ਨ, ਡਿਲੀਵਰੈਂਸ, ਇਹ ਕੋਈ ਇੱਕੋ ਸਮੇਂ ਵਾਪਰਨ ਵਾਲੀ ਘਟਨਾ ਨਹੀਂ ਆ ਕਿ ਅੱਜ ਮੁਕਤੀ ਮਿਲ ਗਈ ਤਾਂ ਸਟੋਰੀ the and ਤੇ ਕਹਾਣੀ ਖਤਮ ਹੋ ਗਈ। ਨਹੀਂ, ਮੁਕਤੀ ਸਾਡੇ ਆਖਰੀ ਸਾਹ ਤੱਕ ਰੋਜ਼ ਵਾਪਰਨ ਵਾਲੀ ਘਟਨਾ ਆ। ਹੋ ਸਕਦਾ ਅੱਜ ਤੁਸੀਂ ਕਿਸੇ ਇਨਫਲੂਐਂਸ ਦੇ ਵਿੱਚ ਆ ਕੇ, ਕਿਸੇ ਪ੍ਰਭਾਵ ਦੇ ਵਿੱਚ ਆਣ ਕੇ, ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਸੁਣ ਕੇ ਤੁਸੀਂ ਅੱਜ ਆਪਣੇ ਗੁਨਾਹਾਂ ਤੋਂ ਤੌਬਾ ਕਰ ਲਵੋ ਔਰ ਤੁਸੀਂ ਮੁਕਤੀ ਨੂੰ ਪਾ ਲਵੋ, ਪਰ ਚਾਰ ਕੁ ਦਿਨ ਬਾਅਦ ਤੁਹਾਡਾ ਪ੍ਰੇਮ ਫਿਰ ਤੋਂ ਜਿਹੜਾ ਆ ਉਹ ਪਰਮੇਸ਼ਵਰ ਦੇ ਨਾਲ ਘਟਣਾ ਸ਼ੁਰੂ ਹੋ ਜਾਵੇ। ਹੋ ਸਕਦਾ ਵਾਪਸ ਤੁਸੀਂ ਫੇਰ ਜੂਆ ਖੇਡਣ ਲੱਗੋ, ਹੋ ਸਕਦਾ ਫਿਰ ਤੋਂ ਸ਼ਰਾਬ ਪੀਣ ਨੂੰ ਦਿਲ ਕਰੇ, ਹੋ ਸਕਦਾ ਫਿਰ ਤੋਂ ਵਿਭਚਾਰ ਦੇ ਵਿੱਚ ਜਾਣ ਦਾ ਦਿਲ ਕਰੇ, ਫਿਰ ਝੂਠ, ਚੁਗਲੀਆਂ, ਚੋਰੀਆਂ, ਨਿੰਦਿਆ, ਉਹੀ ਚਿੱਕੜ, ਉਹੀ ਗਾਰਾ, ਉਹੀ ਸੂਰ ਵਾਲਾ ਸੁਭਾਅ।
ਤਾਂ ਫਿਰ ਮੁਕਤੀ ਕਾਇਮ ਨਹੀਂ ਆ। ਪਰਮੇਸ਼ਵਰ ਨੇ ਇੱਕ ਵਾਰੀ ਮੁਕਤੀ ਦੇਣੀ ਆ। ਮੁਕਤੀ ਇੱਕ ਖਜ਼ਾਨਾ ਆ। ਬੋਲੋ, ਮੁਕਤੀ ਇੱਕ ਖਜ਼ਾਨਾ ਆ ਔਰ ਇੱਕ ਕੀਮਤੀ ਖਜ਼ਾਨਾ ਆ। ਇਹਨੂੰ ਕੋਈ ਪੈਸੇ ਨਾਲ ਨਹੀਂ ਖਰੀਦ ਸਕਦਾ। ਹਾਲੇਲੂਇਆ। ਪਰਮੇਸ਼ਵਰ ਨੇ ਸਾਨੂੰ ਉਹ ਖਜ਼ਾਨਾ ਦਿੱਤਾ ਆ ਔਰ ਚੋਰ ਬਾਰ-ਬਾਰ ਆਉਂਦਾ ਇਸ ਖਜ਼ਾਨੇ ਨੂੰ ਚੋਰੀ ਕਰਨ ਦੇ ਲਈ, ਕਿਉਂਕਿ ਇਹ ਦੁਨੀਆ ਦੇ ਸੋਨੇ ਨਾਲੋਂ, ਚਾਂਦੀ ਨਾਲੋਂ, ਹੀਰਿਆਂ ਨਾਲੋਂ, ਜਵਾਹਰਾਤਾਂ ਦੇ ਨਾਲੋਂ ਬੇਸ਼ਕੀਮਤੀ ਖਜ਼ਾਨਾ ਆ, ਕਿਉਂਕਿ ਕੋਈ ਜ਼ਮੀਨ ਵੇਚ ਕੇ ਵੀ ਇਹ ਖਜ਼ਾਨਾ ਮੁੱਲ ਨਹੀਂ ਲੈ ਸਕਦਾ। ਕੋਈ ਆਪਣੇ ਕੁਝ ਵੀ ਕਰਕੇ ਆਪਣੇ ਜ਼ੋਰ ਦੇ ਨਾਲ ਇਸ ਖਜ਼ਾਨੇ ਨੂੰ ਪ੍ਰਾਪਤ ਨਹੀਂ ਕਰ ਸਕਦਾ। ਪਰ ਇਹ ਕਿੱਦਾਂ ਪ੍ਰਾਪਤ ਹੋਇਆ? ਪਰਮੇਸ਼ਵਰ ਦੀ ਕਿਰਪਾ ਦੇ ਦੁਆਰਾ। ਵੈਰੀ ਆਉਂਦਾ ਆ, ਵਚਨ 'ਚ ਕੀ ਲਿਖਿਆ? ਉਹ ਬੁੱਕਦੇ ਸ਼ੀਂਹ ਦੇ ਵਾਂਗ ਤੁਰਿਆ ਫਿਰਦਾ ਕਿ ਕਦ ਮੌਕਾ ਮਿਲੇ ਤੇ ਪਾੜ ਖਾਵੇ। ਉਹ ਆਉਂਦਾ ਆ, ਜਦੋਂ ਤੁਸੀਂ ਵਿਆਹ ਵਿੱਚ ਜਾਂਦੇ ਆ, ਉਹ ਕਹਿੰਦਾ ਕੁਛ ਨਹੀਂ ਹੁੰਦਾ, ਖੁਸ਼ੀ ਦਾ ਟਾਈਮ ਆ, ਨੱਚ ਲਾ, ਗਾਣੇ ਦੀ ਕਿਹੜੀ ਗੱਲ, ਜਿਹੜਾ ਮਰਜ਼ੀ ਚੱਲਦਾ, ਕੋਈ ਗੱਲ ਨਹੀਂ, ਦੋ ਠੁਮਕੇ ਲਾ ਲਾ, ਕੁਛ ਨਹੀਂ ਹੁੰਦਾ। ਉਹ ਤੁਸੀਂ ਦੋਸਤਾਂ ਮਿੱਤਰਾਂ ਦੇ ਨਾਲ ਬੈਠਦੇ ਆ, ਉਹ ਤੁਹਾਨੂੰ ਉੱਥੇ ਟੈਂਪਟੇਸ਼ਨ ਬਣਦੀ ਆ, ਅਜਮਾਇਸ਼ ਆਉਂਦੀ, ਕੁਛ ਨਹੀਂ ਹੁੰਦਾ, ਜ਼ਿਆਦਾ ਪਾਣੀ ਪੀ ਕੇ ਥੋੜੀ ਦਾਰੂ ਪਾ ਕੇ ਪੀ ਲਾ, ਕੁਛ ਨਹੀਂ ਹੋਣ ਲੱਗਾ, ਅੱਜ ਪੀ ਲਾ, ਵਿਆਹ ਕਿਤੇ ਮੁੜ ਮੁੜ ਹੋਣੇ, ਮੁੰਡੇ ਕਿਤੇ ਮੁੜ ਮੁੜ ਜੰਮਣੇ, ਧੀਆਂ ਕਿਤੇ ਰੋਜ਼ ਵਿਆਹੁਣੀਆਂ। ਟੈਂਪਟੇਸ਼ਨ ਲੈ ਕੇ ਆਉਂਦਾ ਆ, ਪਰ ਮੁਕਤੀ ਤੁਹਾਨੂੰ ਸੰਭਾਲਣੀ ਪੈਣੀ ਆ। ਉਹ ਅਜਮਾਇਸ਼ ਆਏਗੀ, ਪਰ ਤੁਸੀਂ ਹਰ ਵਾਰ ਉਸ ਅਜਮਾਇਸ਼ ਦੇ ਸਾਹਮਣੇ ਖੜੇ ਹੋ ਕੇ ਕੀ ਕਹਿਣਾ? ਮੈਂ ਮੁਕਤੀ ਪਾ ਚੁੱਕਿਆ ਆ। ਹਾਲੇਲੂਇਆ। ਚੋਰ ਇਸ ਮੁਕਤੀ ਦੀ ਚੋਰੀ ਨਹੀਂ ਕਰ ਸਕਦਾ। ਹਾਲੇਲੂਇਆ। ਔਰ ਉਸ ਚੋਰ ਨੂੰ ਦੱਸਣਾ ਕਿ ਮੈਂ ਜਾਗਦਾ ਆ। ਔਰ ਵਚਨ ਦੇ ਵਿੱਚ ਲਿਖਿਆ, ਜਿਹੜਾ ਜਾਗਦਾ ਆ ਚੋਰ ਉਹਦੇ ਘਰ ਵਿੱਚ ਸੰਨ ਨਹੀਂ ਲਾਉਂਦਾ। ਹਾਲੇਲੂਇਆ। ਤਾਂ ਅਸੀਂ ਜਾਗ ਕੇ ਇਸ ਮੁਕਤੀ ਦੀ ਰਖਵਾਲੀ ਕਰਨੀ ਆ। ਹਰ ਰੋਜ਼ ਸਾਡੇ ਜੀਵਨ ਦੇ ਵਿੱਚੋਂ ਮੁਕਤੀ ਝਲਕਣੀ ਚਾਹੀਦੀ ਆ। ਹਰ ਰੋਜ਼ ਅਸੀਂ ਪ੍ਰੈਕਟਿਸ ਦੇ ਵਿੱਚ ਰਹਿਣਾ ਆ, ਅਭਿਆਸ ਦੇ ਵਿੱਚ ਰਹਿਣਾ, ਇਸ ਮੁਕਤੀ ਨੂੰ ਬਣਾ ਕੇ ਰੱਖਣਾ ਆ। ਇਹ ਨਹੀਂ ਕਿ ਸੰਡੇ ਨੂੰ ਅਸੀਂ ਗਾਲ ਨਹੀਂ ਕੱਢਣੀ, ਸੰਡੇ ਨੂੰ ਅਸੀਂ ਝੂਠ ਨਹੀਂ ਬੋਲਣਾ, ਸੰਡੇ ਨੂੰ ਅਸੀਂ ਫਾਸਟਿੰਗ ਕੀਤੀ ਹੋਈ ਆ, ਮੰਡੇ ਨੂੰ ਅਸੀਂ ਤੇਰੀ ਮੇਰੀ ਸਭ ਕੁਝ ਕਰ ਦੇਣਾ, ਮੰਡੇ ਨੂੰ ਅਸੀਂ ਕਹਿਣਾ, ਸੰਡੇ ਨੂੰ ਹੀ ਲੋਕਾਂ ਨੂੰ ਚੈਲੰਜ ਦੇ ਜਾਣਾ, ਅੱਜ ਐਤਵਾਰ ਆ, ਬਚ ਗਿਆ ਤੂੰ, ਕਿਤੇ ਸੋਮਵਾਰ ਟੱਕਰੀ ਤੈਨੂੰ ਫੇਰ ਦੱਸੂ। ਤਾਂ ਇਹ ਮੁਕਤੀ ਨਹੀਂ ਆ। ਇਹ ਨਾ ਕਹੋ ਅੱਜ ਤਾਂ ਮੈਂ ਵਰਤ ਰੱਖਿਆ, ਤੇਰੀ ਭਲਾਈ ਆ, ਨਹੀਂ ਤਾਂ ਜਵਾਬ ਤਾਂ ਤੈਨੂੰ ਇਹੋ ਜਿਹਾ ਦੇਣਾ ਸੀਗਾ ਕਿ ਤੈਨੂੰ ਨਾਨੀ ਚੇਤੇ ਆ ਜਾਂਦੀ। ਇਹ ਮੁਕਤੀ ਨਹੀਂ ਆ, ਇਹ ਮੁਕਤੀ ਦੀ ਨਿਸ਼ਾਨੀ ਨਹੀਂ ਆ। ਐਵਰੀ ਡੇ ਕਸਰਤ ਵਾਲਾ ਜੀਵਨ ਜੀਣਾ, ਅਭਿਆਸ ਦੇ ਵਿੱਚ ਰਹਿਣਾ। ਸੋਮਵਾਰ ਹੋਵੇ, ਮੰਗਲਵਾਰ ਹੋਵੇ, ਸ਼ੁੱਕਰ, ਸ਼ਨੀ, ਐਤਵਾਰ, ਬੁੱਧਵਾਰ, ਵੀਰਵਾਰ, ਜਿਹੜਾ ਮਰਜ਼ੀ ਹੋਵੇ, ਅਸੀਂ ਆਪਣੀ ਮੁਕਤੀ ਨੂੰ ਕਾਇਮ ਰੱਖਣਾ, ਕਿਉਂਕਿ ਇਹ ਬਾਰ-ਬਾਰ ਨਹੀਂ, ਬਸ ਇੱਕੋ ਵਾਰ ਆ। ਹਾਲੇਲੂਇਆ। ਯਿਸੂ ਮਸੀਹ ਇੱਕ ਵਾਰ ਸਲੀਬ ਦੇ ਉੱਤੇ ਚਲੇ ਗਏ, ਪਰ ਹੁਣ ਉਹਨਾਂ ਨੇ ਬਾਰ-ਬਾਰ ਸਲੀਬ ਦੇ ਉੱਤੇ ਨਹੀਂ ਚੜ੍ਹਨਾ। ਪਰ ਜਦੋਂ ਅਸੀਂ ਗਲਤੀ ਕਰਦੇ ਹਾਂ, ਫੇਰ ਮਾਫੀ ਮੰਗਦੇ ਹਾਂ, ਅਸੀਂ ਮੁੜ-ਮੁੜ ਕੇ ਯਿਸੂ ਮਸੀਹ ਨੂੰ ਸਲੀਬ ਤੇ ਚੜਾਉਂਦੇ ਤੇ ਲਾਹੁੰਦੇ ਹਾਂ, ਚੜਾਉਂਦੇ ਤੇ ਲਾਹੁੰਦੇ ਹਾਂ, ਚੜਾਉਂਦੇ ਤੇ ਲਾਹੁੰਦੇ ਹਾਂ। ਯਾਦ ਰੱਖਿਓ, ਉਹ ਤੁਹਾਨੂੰ ਲੱਗਦਾ ਕਿ ਤੁਸੀਂ ਉਹਨੂੰ ਚੜਾ ਰਹੇ ਹੋ, ਲਾਹ ਰਹੇ ਹੋ, ਪਰ ਉਹ ਇੱਕ ਵਾਰੀ ਚੜ੍ਹ ਗਿਆ ਤੇ ਤੀਜੇ ਦਿਨ ਮੁਰਦਿਆਂ ਚੋਂ ਜੀ ਉੱਠਿਆ। ਹਾਲੇਲੂਇਆ। ਔਰ ਸਾਡੀ ਮੁਕਤੀ ਦਾ ਵਸੀਲਾ ਬਣ ਗਿਆ। ਹਾਲੇਲੂਇਆ। ਔਰ ਉਹਨੇ ਸਾਨੂੰ ਮੌਤ ਦੇ ਉੱਤੇ ਫਤਿਹ ਦੇ ਦਿੱਤੀ। ਹਾਲੇਲੂਇਆ, ਹਾਲੇਲੂਇਆ। ਤਾਂ ਹੁਣ ਅਸੀਂ ਮੁਕਤੀ ਨੂੰ ਕਾਇਮ ਰੱਖਣ ਦੇ ਲਈ ਕਰਨਾ ਕੀ ਆ? ਅੱਜ ਤੌਬਾ ਕੀਤੀ, ਕੱਲ ਨੂੰ ਸਿਨੇਮੇ ਦੇ ਵਿੱਚ ਬੈਠੇ ਆ, ਮੁਕਤੀ ਕਾਇਮ ਨਹੀਂ ਰਹਿਣੀ। ਘਰ ਦੇ ਵਿੱਚ ਹੋਰ ਹੋਰ ਗੀਤ, ਅਸ਼ਲੀਲ ਗਾਣੇ ਚੱਲ ਰਹੇ ਆ, ਮੁਕਤੀ ਕਾਇਮ ਨਹੀਂ ਰਹਿ ਸਕਦੀ। ਤੁਸੀਂ ਮੋਬਾਈਲਸ ਦੇ ਵਿੱਚ, ਫੋਨਾਂ ਦੇ ਵਿੱਚ, ਸਕਰੀਨਾਂ ਤੇ ਸੁਣਨ ਵਾਲੀਆਂ ਚੀਜ਼ਾਂ ਦੇ ਰਾਹੀਂ, ਤੁਸੀਂ ਪੜ੍ਹਨ ਵਾਲੀਆਂ ਚੀਜ਼ਾਂ ਦੇ ਰਾਹੀਂ ਗਲਤ ਨਾਵਲ ਪੜ੍ਹ ਰਹੇ ਆ, ਗਲਤ ਸੰਗੀਤ ਸੁਣ ਰਹੇ, ਗਲਤ ਫਿਲਮਾਂ ਦੇਖ ਰਹੇ, ਗਲਤ ਲੋਕਾਂ ਦੀ ਸੰਗਤ ਕਰ ਰਹੇ ਆ, ਤੁਹਾਨੂੰ ਅਸ਼ਲੀਲ ਚੀਜ਼ਾਂ ਪਸੰਦ ਆਉਂਦੀਆਂ, ਮੁਕਤੀ ਕਦੇ ਨਹੀਂ ਕਾਇਮ ਰਹਿ ਸਕਦੀ। ਤੁਹਾਨੂੰ ਆਪਣਾ ਐਟਮੋਸਫੇਅਰ ਚੇਂਜ ਕਰਨਾ ਆ, ਤੁਹਾਨੂੰ ਆਪਣਾ ਵਾਤਾਵਰਣ ਬਦਲਣਾ ਆ। ਹੁਣ ਉਹ ਸਮਾਂ ਜਿਹੜਾ ਅਸੀਂ ਟੈਲੀਵਿਜ਼ਨ ਦੇਖ ਕੇ ਖਰਾਬ ਕਰਦੇ ਸੀਗੇ, ਉਹ ਸਮਾਂ ਜਿਹੜਾ ਐਵੇਂ ਹੀ ਕਦੀ ਡਰਾਮਾ ਦੇਖ ਲਿਆ, ਕੋਈ ਕੋਈ ਫਿਲਮ ਲਾ ਲਓ, ਕੁਛ ਕੋਈ ਗਾਣਾ ਲਾ ਲਓ, ਕੁਛ ਵੀ ਕਰਕੇ ਜਿਹੜਾ ਸਾਡਾ ਟਾਈਮ ਵੇਸਟ ਹੁੰਦਾ ਸੀ, ਹੁਣ ਉਸ ਸਮੇਂ ਨੂੰ ਪ੍ਰਾਰਥਨਾ ਦੇ ਵਿੱਚ ਬਤੀਤ ਕਰਨਾ ਆ। ਹਾਲੇਲੂਇਆ। ਹਰ ਰੋਜ਼ ਵਚਨ ਪੜ੍ਹਨ ਦੀ ਆਦਤ ਪਾਓ, ਕਿਉਂਕਿ ਜਿੱਦਾਂ ਦੀਆਂ ਚੀਜ਼ਾਂ ਅਸੀਂ ਸੁਣਾਂਗੇ ਉਦਾਂ ਦੀ ਸਾਡੀ ਅਕਲ ਹੋ ਜਾਊਗੀ, ਜਿੱਦਾਂ ਦੀਆਂ ਚੀਜ਼ਾਂ ਵੇਖਾਂਗੇ ਉਦਾਂ ਦਾ ਸਾਡਾ ਜਿਹੜਾ ਆ ਜੀਵਨ ਹੋ ਜਾਊਗਾ। ਦੇਖਣਾ ਸੁਣਨਾ ਸਾਡੇ ਜੀਵਨ ਤੇ ਬਹੁਤ ਪ੍ਰਭਾਵ ਪਾਉਂਦਾ ਆ। ਇਸੇ ਲਈ ਵਚਨ ਦੇ ਵਿੱਚ ਕੀ ਲਿਖਿਆ ਆ? ਕਹਿੰਦਾ ਜਿਹੜਾ ਨਿਹਚਾ ਆ ਜਿਹੜੀ ਉਹ ਸੁਣਨ ਤੋਂ ਆਉਂਦੀ ਆ ਤੇ ਸੁਣਨਾ ਮਸੀਹ ਦੇ ਵਚਨ ਤੋਂ ਆ। ਦਸ ਰੋਮੀਆਂ ਦਸ ਦੀ ਸਤਾਰਾਂ ਚ ਲਿਖਿਆ, ਸੋ ਪ੍ਰਤੀਤ ਸੁਣਨ ਨਾਲ ਅਤੇ ਸੁਣਨਾ ਮਸੀਹ ਦੇ ਵਚਨ ਤੋਂ ਆਉਂਦਾ ਹੈ। ਹਾਲੇਲੂਇਆ। ਵੱਧ ਤੋਂ ਵੱਧ ਪਰਮੇਸ਼ਵਰ ਦਾ ਵਚਨ ਸੁਣੋ। ਕੋਸ਼ਿਸ਼ ਕਰੋ ਕਿ ਆਪਣੇ ਘਰ ਦੇ ਵਿੱਚ ਤੁਸੀਂ ਇਦਾਂ ਦਾ ਸਿਸਟਮ ਬਣਾਓ ਕਿ ਆਲ ਦਾ ਟਾਈਮ ਵਰਸ਼ਿਪ ਚੱਲਦੀ ਰਹੇ, ਆਲ ਦਾ ਟਾਈਮ ਸਰਮਨਸ ਚੱਲਦੇ ਰਹਿਣ। ਅੱਜ ਕੱਲ ਇੰਟਰਨੈਟ ਦੇ ਉੱਤੇ ਆਡੀਓ ਬਾਈਬਲ ਅਵੇਲੇਬਲ ਆ, ਤੁਸੀਂ ਉਹਨੂੰ ਚਲਾ ਕੇ ਰੱਖੋ, ਆਪਣੀ ਗੱਡੀ ਦੇ ਵਿੱਚ ਉਹ ਲਗਾਓ। ਜਿਹੜਾ ਸੰਡੇ ਨੂੰ ਸਰਮਨ ਸੁਣਿਆ ਉਹਨੂੰ ਦੋ ਤਿੰਨ ਵਾਰੀ ਆਪਣੇ ਘਰ ਦੇ ਵਿੱਚ ਸੁਣੋ ਤਾਂ ਜੋ ਉਹ ਤੁਹਾਡੇ ਅੰਦਰ ਰਚ ਜਾਏ। ਬਹੁਤ ਸਾਰੇ ਲੋਕੀ ਆਣ ਕੇ ਕਹਿੰਦੇ, ਪਾਸਟਰ ਜੀ ਸਾਨੂੰ ਵਚਨ ਨਹੀਂ ਚੇਤੇ ਰਹਿੰਦਾ। ਤੁਸੀਂ ਸੁਣਿਆ ਹੀ ਨਹੀਂ ਸੀ ਧਿਆਨ ਨਾਲ, ਇਸੇ ਲਈ ਨਹੀਂ ਚੇਤਾ ਰਹਿੰਦਾ। ਤੁਹਾਨੂੰ ਚੇਤੇ ਆ ਨਾ ਤੁਹਾਡੀ ਕੁੜੀ ਦੇ ਵਿਆਹ ਤੇ ਤੁਹਾਡਾ ਗੁਆਂਢੀ ਕਿੰਨਾ ਸ਼ਗਨ ਪਾ ਕੇ ਗਿਆ ਸੀ, ਯਾਦ ਆ ਕਿ ਨਹੀਂ?
ਭੂਆ ਨੇ ਤੁਹਾਨੂੰ ਕਿਹੜਾ ਸੂਟ ਲਾਇਆ ਸੀ, ਤੁਸੀਂ ਵਾਪਸ ਭੂਆ ਨੂੰ ਉਹ ਨਹੀਂ ਲਾਇਆ, ਹੋਰ ਕੋਈ ਬਦਲ ਕੇ ਲਾਇਆ। ਕਿਉਂ? ਕਿਉਂਕਿ ਤੁਹਾਨੂੰ ਯਾਦ ਆ ਉਹਨੇ ਕਿਹੜਾ ਸੂਟ ਲਾਇਆ। ਫਿਰ ਤੁਹਾਨੂੰ ਵਚਨ ਹੀ ਕਿਉਂ ਭੁੱਲਿਆ ਆ? ਤੁਹਾਡੇ ਬੱਚੇ ਨੂੰ ਤੁਹਾਡੇ ਰਿਸ਼ਤੇਦਾਰ ਨੇ ਜਾਂ ਗੁਆਂਢੀ ਨੇ ਕੀ ਉਲਾਂਭਾ ਮਿਹਣਾ ਦਿੱਤਾ, ਤੁਹਾਨੂੰ ਚੇਤੇ ਆ, ਤੁਹਾਨੂੰ ਯਾਦ ਆ ਤੁਹਾਡੇ ਬੱਚਿਆਂ ਨੂੰ ਕੌਣ ਚੰਗਾ ਚਾਹੁੰਦਾ, ਕੌਣ ਮਾੜਾ ਚਾਹੁੰਦਾ। ਬਸ ਵਚਨ ਹੀ ਕਿਉਂ ਭੁੱਲਦਾ ਆ? ਤੁਹਾਨੂੰ ਹਰ ਚੁਗਲੀ ਸਹੁਰਿਆਂ ਦੀ ਪੇਕਿਆਂ ਨੂੰ ਦੱਸਣ ਦਾ ਯਾਦ ਰਹਿੰਦਾ ਆ, ਪੇਕਿਆਂ ਦੀਆਂ ਗੱਲਾਂ ਸਹੁਰੇ ਆਣ ਕੇ ਲੁਕਾਉਣ ਦਾ ਯਾਦ ਰਹਿੰਦਾ ਆ, ਆਪਣੇ ਮਤਲਬ ਦੀਆਂ ਗੱਲਾਂ ਚੇਤੇ ਰੱਖਣ ਦਾ ਸਭ ਯਾਦ ਰਹਿੰਦਾ ਆ। ਕਿਹੜਾ ਕੰਮ ਤੁਸੀਂ ਕਿਹੜੇ ਵੇਲੇ ਕਰਨਾ ਤੁਹਾਨੂੰ ਸਭ ਯਾਦ ਰਹਿੰਦਾ। ਫਿਰ ਵਚਨ ਹੀ ਕਿਉਂ ਭੁੱਲਦਾ ਆ? ਕਿਉਂਕਿ ਤੁਸੀਂ ਕਦੀ ਚੇਤੇ ਰੱਖਣ ਦਾ ਮਨ ਹੀ ਨਹੀਂ ਬਣਾਇਆ। ਜਿੱਦਣ ਤੁਸੀਂ ਚੇਤੇ ਰੱਖਣ ਦਾ ਮਨ ਬਣਾਓਗੇ, ਉਸ ਦਿਨ ਵਚਨ ਤੁਹਾਡੇ ਮਨ ਦੀ ਤਖਤੀ ਦੇ ਉੱਤੇ ਲਿਖਿਆ ਜਾਊਗਾ, ਕੋਈ ਮਿਟਾ ਨਾ ਸਕੂਗਾ। ਹਾਲੇਲੂਇਆ, ਹਾਲੇਲੂਇਆ। ਇਸ ਲਈ ਵਚਨ ਨੂੰ ਬਾਰ-ਬਾਰ ਸੁਣੋ। ਜਦ ਪਰਮੇਸ਼ਵਰ ਦੇ ਘਰ ਆਉਣਾ ਤਾਂ ਖਾਨਾ ਪੂਰਤੀ ਕਰਨ ਦੇ ਲਈ ਨਾ ਆਓ। ਜਦ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਣਾ ਤਾਂ ਸਕੀਮਾਂ ਹੋਰ ਹੋਰ ਨਾ ਚੱਲਣ। ਉਸ ਵੇਲੇ ਤੁਸੀਂ ਐਨ ਸੁਚੇਤ ਜਾਗਦੇ ਹੋਏ ਚਾਹੀਦੇ ਆ, ਔਰ ਤੁਹਾਨੂੰ ਘਰੋਂ ਤਿਆਰੀ ਹੋਣੀ ਚਾਹੀਦੀ ਕਿ ਮੇਰੇ ਮਨ 'ਚ ਆ ਜਿਹੜਾ ਸਵਾਲ ਮੁੜ ਮੁੜ ਕੇ ਆਉਂਦਾ ਆ ਨਾ, ਅੱਜ ਖੁਦਾ ਮੇਰੇ ਨਾਲ ਵਚਨ ਦੇ ਰਾਹੀਂ ਗੱਲ ਕਰੋ ਪ੍ਰਭੂ। ਅੱਜ ਜਦੋਂ ਵਚਨ ਹੋਏ ਤਾਂ ਪ੍ਰਭੂ ਇਹ ਮੇਰੀ ਦੁਬਿਧਾ ਚੋਂ ਮੈਨੂੰ ਬਾਹਰ ਕੱਢੋ। ਤੁਸੀਂ ਦੇਖਿਓ ਤੁਹਾਡੇ ਸਵਾਲ ਦਾ ਜਵਾਬ ਦੇਊਗਾ ਵਚਨ। ਹਾਲੇਲੂਇਆ। ਔਰ ਤੁਸੀਂ ਖੁਸ਼ ਹੋਵੋਗੇ ਕਿ ਅੱਜ ਪਿਤਾ ਨੇ ਮੇਰੇ ਨਾਲ ਗੱਲ ਕੀਤੀ ਆ, ਅੱਜ ਪਰਮੇਸ਼ਵਰ ਨੇ ਵਚਨ ਦੇ ਰਾਹੀਂ ਮੇਰੇ ਨਾਲ ਗੱਲ ਕੀਤੀ ਆ। ਪਰ ਤੁਸੀਂ ਬੈਠਦੇ ਹੋ, ਉਦਾਸ ਆਉਂਦੇ ਹੋ, ਉਦਾਸ ਚਲੇ ਜਾਂਦੇ ਹੋ। ਕਿਉਂ? ਕਿਉਂਕਿ ਤੁਸੀਂ ਸਰੀਰਕ ਤੌਰ ਤੇ ਆਏ ਹੋ, ਪਰ ਤੁਸੀਂ ਮਾਨਸਿਕ ਤੌਰ ਤੇ ਨਹੀਂ ਪਹੁੰਚੇ। ਪਰ ਤੁਸੀਂ ਆਪਣਾ ਵਚਨ ਦੇ ਵਿੱਚ ਕੀ ਲਿਖਿਆ? ਤੂੰ ਆਪਣੇ ਪਰਮੇਸ਼ਵਰ ਦੇ ਨਾਲ ਸਾਰੇ ਜ਼ੋਰ ਦੇ ਨਾਲ, ਸਾਰੇ ਮਨ ਦੇ ਨਾਲ ਪ੍ਰੇਮ ਕਰ। ਹਾਲੇਲੂਇਆ। ਸਭ ਕਾਸੇ ਦੇ ਰਾਹੀਂ ਅਸੀਂ ਪੂਰੇ ਜ਼ੋਰ ਦੇ ਨਾਲ, ਪੂਰੇ ਮਨ ਦੇ ਨਾਲ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਨਾ, ਪਰ ਅਸੀਂ ਫਾਰਮੈਲਿਟੀ ਵਾਲਾ ਪ੍ਰੇਮ ਕਰਦੇ ਹਾਂ। ਤੁਸੀਂ ਮੇਰੇ ਪਿੱਛੇ ਤਾਂ ਕਹਿ ਦਿਓਗੇ I love you Jesus, but I don't know ਕਿ ਤੁਸੀਂ ਕਦੀ ਘਰ ਦੇ ਵਿੱਚ ਏਦਾਂ ਕਿਹਾ, ਕਿ ਤੁਸੀਂ ਕਦੀ ਵਿਹੜੇ ਦੇ ਵਿੱਚ ਖਲੋ ਕੇ ਚਿੱਲਾ ਕੇ ਕਿਹਾ ਆਈ ਲਵ you Jesus? ਕਦੀ ਕਿਸੇ ਨੇ ਕਿਹਾ? ਕਿਸੇ ਨੂੰ ਕੋਠੇ ਚੜ੍ਹ ਕੇ ਚਿੱਲਾਉਣ ਦਾ ਦਿਲ ਕੀਤਾ ਆਈ ਲਵ you Jesus? ਓ ਖੁਦਾ, ਮੈਂ ਤੇਰਾ ਬਹੁਤ ਧੰਨਵਾਦ ਕਰਦੀ ਹਾਂ। ਖੁਦਾ, ਤੂੰ ਮੈਨੂੰ ਬਚਾ ਲਿਆ, ਮੇਰੇ ਗੁਨਾਹ ਢੱਕ ਲਏ ਮੇਰੇ ਖੁਦਾ। ਜੇ ਮੇਰੇ ਪਿਓ ਤੇ ਜ਼ਾਹਿਰ ਹੋ ਜਾਂਦੇ, ਉਹਨੇ ਮੈਨੂੰ ਵੱਢ ਦੇਣਾ ਸੀ। ਜੇ ਮੇਰੇ ਪਤੀ ਨੂੰ ਪਤਾ ਲੱਗ ਜਾਂਦਾ, ਉਹਨੇ ਮੈਨੂੰ ਘਰੋਂ ਕੱਢ ਦੇਣਾ ਸੀ। ਜੇ ਮੇਰੀ ਪਤਨੀ ਨੂੰ ਪਤਾ ਲੱਗ ਜਾਂਦਾ, ਉਹਨੇ ਮੈਨੂੰ ਛੱਡ ਕੇ ਚਲੇ ਜਾਣਾ ਸੀ। ਐ ਖੁਦਾ, ਧੰਨਵਾਦ, ਤੂੰ ਮੇਰੇ ਗੁਨਾਹਾਂ ਤੇ ਪਰਦਾ ਪਾ ਲਿਆ। I love you Father, I love you Jesus. ਕਦੀ ਕਿਸੇ ਨੇ ਕਿਹਾ?
ਪਰ ਤੁਸੀਂ ਆਫਟਰ ਰਿਪੀਟ ਕਰਦੇ ਹੋ, ਤੁਸੀਂ ਕਿਸੇ ਦੇ ਬੋਲੇ ਜਾਣ ਦੇ ਪਿੱਛੇ ਰਿਪੀਟ ਕਰਦੇ ਹੋ, ਕਿਉਂਕਿ ਉਦੋਂ ਤੁਹਾਨੂੰ ਤਾਜ਼ਾ ਤਾਜ਼ਾ ਉਤਸ਼ਾਹ ਹੁੰਦਾ ਆ। This is not salvation, this is not actual love. ਇਹ ਮੁਕਤੀ ਨਹੀਂ ਆ, ਇਹ ਅਸਲੀ ਪ੍ਰੇਮ ਨਹੀਂ ਆ। ਅਸਲੀ ਪ੍ਰੇਮ ਆ ਤੁਹਾਡਾ ਰਾਤ ਨੂੰ ਜਾਗਣ ਦਾ ਜੀ ਕਰੇ, ਗੋਡੇ ਟੇਕ ਟੇਕ ਕੇ ਖੁਦਾ ਦੇ ਨਾਲ ਗੱਲਾਂ ਕਰਨ ਨੂੰ ਦਿਲ ਕਰੇ, ਦਿਲ ਖੋਲ ਕੇ ਗੱਲਾਂ ਕਰਨ ਨੂੰ ਦਿਲ ਕਰੇ, ਫਿਰ ਉੱਠਣ ਨੂੰ ਦਿਲ ਨਾ ਕਰੇ, ਫਿਰ ਉਹ ਤੁਹਾਡੇ ਨਾਲ ਗੱਲਾਂ ਕਰੇ, ਤੁਸੀਂ ਉਹਦੀਆਂ ਗੱਲਾਂ ਨੂੰ ਸੁਣੋ। ਇਹ ਸੱਚਾ ਪ੍ਰੇਮ ਆ। ਔਰ ਜਿਸ ਦਿਨ ਤੁਸੀਂ ਇਦਾਂ ਦਾ ਪ੍ਰੇਮ ਖੁਦਾ ਦੇ ਨਾਲ ਕਰ ਲਿਆ, ਵੈਰੀ ਤੁਹਾਡੇ ਪਿੰਡ ਵਿੱਚ ਵੀ ਦਸਤਕ ਨਹੀਂ ਦੇਵੇਗਾ। ਤੁਹਾਡਾ ਘਰਾਣਾ ਤਾਂ ਬੜੀ ਦੂਰ ਦੀ ਗੱਲ ਆ, ਕਿਉਂਕਿ ਤੁਹਾਡਾ ਘਰਾਣਾ ਮਸੀਹ ਵੱਲੋਂ ਜਿੱਤਿਆ ਹੋਇਆ ਆ। Hallelujah, hallelujah, hallelujah. ਕੀ ਤੁਸੀਂ ਸੱਚਾ ਪ੍ਰੇਮ ਕਰੋਗੇ ਪਰਮੇਸ਼ਵਰ ਦੇ ਨਾਲ? ਕੀ ਤੁਸੀਂ ਸੱਚਾ ਪ੍ਰੇਮ ਕਰੋਗੇ ਪਰਮੇਸ਼ਵਰ ਦੇ ਨਾਲ? ਜੇ ਤੁਸੀਂ ਸੱਚਾ ਪ੍ਰੇਮ ਕਰਨਾ ਚਾਹੁੰਦੇ ਆ, ਉਹਦੇ ਵਚਨ ਨੂੰ ਸੁਣੋ, ਉਹਦੇ ਵਚਨ ਨੂੰ ਪੜ੍ਹੋ। ਅੱਜ ਕੱਲ ਬਹੁਤ ਸਾਰੇ ਬਜ਼ੁਰਗ ਲੋਕੀ, ਉਹਨਾਂ ਦਾ ਸੋਹਣਾ ਬਹਾਨਾ ਆ, ਮੈਂ ਜੀ ਪੜ੍ਹਿਆ ਨਹੀਂ ਆ। ਬਿਨਾਂ ਪੜ੍ਹਿਆ ਕੜਾਹ ਬਣਾਉਣਾ ਸਿੱਖ ਲਿਆ, ਬਿਨਾਂ ਪੜ੍ਹਿਆ ਛੋਲੇ ਪੂੜੀਆਂ ਬਣਾਉਣੀਆਂ ਸਿੱਖ ਲਈਆਂ, ਬਿਨਾਂ ਪੜ੍ਹਿਆ ਬੱਚੇ ਪੈਦਾ ਹੋ ਗਏ, ਬਿਨਾਂ ਪੜ੍ਹੇ ਦਾ ਵਿਆਹ ਹੋ ਗਿਆ, ਬਿਨਾਂ ਪੜ੍ਹਿਆ ਤੈਨੂੰ ਪਤਾ ਤੇਰੇ ਹਿੱਸੇ ਜ਼ਮੀਨ ਕਿੰਨੇ ਆਉਂਦੀ ਆ, ਤੈਨੂੰ ਸਿਰਫ ਬਾਈਬਲ ਦੇ ਵਚਨਾਂ ਦਾ ਪਤਾ ਨਹੀਂ ਰਹਿੰਦਾ। ਆਡੀਓ ਬਾਈਬਲ ਅਵੇਲੇਬਲ ਆ। ਤੁਸੀਂ ਖੁਦਾ ਨੂੰ ਕਹੋ, ਐ ਖੁਦਾ, ਜੇ ਤੁਸੀਂ ਅੰਨਿਆਂ ਦੀਆਂ ਅੱਖਾਂ ਖੋਲ ਸਕਦੇ ਆ, ਕੀ ਅਨਪੜ੍ਹ ਨੂੰ ਚਾਰ ਅੱਖਰ ਨਹੀਂ ਸਿਖਾ ਸਕਦੇ? ਖੋਜੇਵਾਲ ਦੇ ਵਿੱਚ ਇੱਕ ਬੀਬੀ ਆਉਂਦੀ ਸੀਗੀ ਵਰਾਣੇ ਪਿੰਡ ਤੋਂ, ਉਹ ਪ੍ਰਭੂ ਦੇ ਵਿੱਚ ਸੌਂ ਚੁੱਕੀ ਆ, ਚਿੱਟੀ ਅਨਪੜ੍ਹ ਸੀਗੀ। ਉਹਨੇ ਕਿਤਾਬਾਂ ਚੱਕਣੀਆਂ ਔਰ ਜਿਨ੍ਹਾਂ ਲੋਕਾਂ ਦੇ ਘਰਾਂ ਵਿੱਚ ਜਾਣ ਤੋਂ ਲੋਕਾਂ ਨੂੰ ਸ਼ਰਮ ਆਉਂਦੀ, ਉਹਨਾਂ ਦੇ ਘਰਾਂ ਵਿੱਚ ਜਾਣਾ ਉਹਨੇ, ਮਤਲਬ ਐਸਪੀ ਦੇ ਘਰ ਵਿੱਚ, ਡੀਐਸਪੀ ਦੇ ਘਰ ਵਿੱਚ, ਸਰਪੰਚ ਦੇ ਘਰ ਵਿੱਚ, ਪੰਚ ਦੇ ਘਰ ਵਿੱਚ, ਮਤਲਬ ਜਿਨ੍ਹਾਂ ਤੋਂ ਲੋਕੀ ਕਹਿੰਦੇ ਇਹਨਾਂ ਨੇ ਕਿੱਥੇ ਸੁਣਨਾ ਆ, ਉਹਨੇ ਉੱਥੇ ਜਾਣਾ। ਉਹਨੇ ਕਹਿਣਾ, ਨਾਲੇ ਕਿਤਾਬ ਦੇਣੀ, ਨਾਲੇ ਕਹਿਣਾ ਕੁੜੇ ਮੈਨੂੰ ਪੜ੍ਹਨਾ ਨਹੀਂ ਆਉਂਦਾ, ਮਾੜਾ ਜਿਹਾ ਇੱਕ ਪੇਜ ਪੜ੍ਹ ਕੇ ਸੁਣਾਈ। ਇੱਕ ਵਾਰੀ ਮੈਨੂੰ ਲੱਗਦਾ ਉਹਨਾਂ ਦਾ ਟੱਬਰ ਇੱਥੇ ਬੈਠਾ ਹੱਸ ਰਿਹਾ ਆ। ਸੋ ਇੱਕ ਵਾਰੀ ਉਹ ਇੱਕ ਅੱਛੀ ਫੈਮਿਲੀ ਦੇ ਘਰ ਵਿੱਚ ਗਈ ਤਾਂ ਉਸ ਪਰਿਵਾਰ ਨੇ ਕਿਹਾ, ਜੇ ਤੈਨੂੰ ਇੰਨਾ ਹੀ ਕਿਤਾਬਾਂ ਵੰਡਣ ਦਾ ਸ਼ੌਂਕ ਆ, ਤੂੰ ਇੰਨੇ ਹੀ ਆਪਣੇ ਰੱਬ ਦੀਆਂ ਤਾਰੀਫਾਂ ਕਰਦੀ ਆ, ਜੇ ਤੇਰਾ ਰੱਬ ਐਡੇ ਹੀ ਮੌਜਜ਼ੇ ਕਰਦਾ, ਫਿਰ ਉਹਨੂੰ ਕਹਿ ਤਾਂ ਤੈਨੂੰ ਪੜ੍ਹਨਾ ਸਿਖਾ ਦੇਵੇ। ਉਦੋਂ ਹੀ ਉੱਠ ਖੜੀ ਹੋਈ, ਆਪਣੇ ਘਰ ਦੇ ਵਿੱਚ ਗੋਡੇ ਟੇਕ ਕੇ ਪ੍ਰਾਰਥਨਾ ਕਰਦੀ ਰਹੀ, ਐ ਖੁਦਾ, ਇਹ ਬੋਲੀ ਮੈਂ ਦੁਬਾਰਾ ਨਹੀਂ ਸੁਣਨੀ, ਹੁਣ ਮੈਂ ਖੁਦ ਬੋਲ ਕੇ ਤੇਰਾ ਵਚਨ ਸੁਣਾਵਾਂ, ਉਸੇ ਘਰ ਜਾਵਾਂ ਤੇ ਮੈਂ ਪੜ੍ਹ ਕੇ ਸੁਣਾਵਾਂ। ਪਰਮੇਸ਼ਵਰ ਨੇ ਮੌਜਜ਼ਾ ਕੀਤਾ, ਮਰਨ ਤੋਂ ਪਹਿਲਾਂ ਉਹਨੇ ਪੜ੍ਹਨਾ ਸਿੱਖ ਲਿਆ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ, ਔਰ ਉਹ ਵਚਨ ਨੂੰ ਪੜ੍ਹਨ ਵਾਲੀ ਬਣ ਗਈ। ਹਾਲੇਲੂਇਆ, ਇੱਕ ਲੜਕੀ ਫਿਰੋਜ਼ਪੁਰ ਤੋਂ ਆਉਂਦੀ ਸੀ, ਉਹਨੇ ਆਲਵੇਜ਼ ਬਾਈਬਲ ਕੈਰੀ ਕਰਨਾ, ਚਰਚ ਦੇ ਵਿੱਚ ਅੱਗੇ ਬੈਠਣਾ, ਉਹਨੇ ਪੇਜ ਵੀ ਪਲਟਣੇ। ਮੈਨੂੰ ਕਿਹਾ, ਮੀਨੂ ਤੈਨੂੰ ਪੜ੍ਹਨਾ ਆਉਂਦਾ ਆ? ਸਾਈਨ ਤਾਂ ਤੂੰ ਕਦੇ ਨਹੀਂ ਕੀਤੇ। ਨਹੀਂ ਪਾਸਟਰ ਜੀ, ਨੂੰ ਪੜ੍ਹਨਾ ਨਹੀਂ ਆਉਂਦਾ, ਪਰ ਮੈਂ ਇਸ ਲਈ ਬਾਈਬਲ ਲੈ ਕੇ ਆਉਂਦੀ ਆ ਕਿਉਂਕਿ ਪਾਸਟਰ ਜੀ ਆਲਵੇਜ਼ ਕਹਿੰਦੇ ਜਿਨ੍ਹਾਂ ਕੋਲੇ ਬਾਈਬਲ ਆ, ਤੇ ਮੈਂ ਚਾਹੁੰਦੀ ਨਹੀਂ ਕਿ ਮੇਰੇ ਕੋਲ ਬਾਈਬਲ ਨਾ ਹੋਵੇ ਤੇ ਮੈਂ ਪਿੱਛੇ ਜਾਵਾਂ। ਉਹਨੇ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਉਸ ਬੀਬੀ ਦੀ ਟੈਸਟੀਮਨੀ ਸੁਣੀ, ਅੱਜ ਊੜਾ ਐੜਾ ਸਿੱਖਿਆ, ਕੱਲ ਨੂੰ ਦੋ ਅੱਖਰਾਂ ਦਾ ਜੋੜ ਸਿੱਖਿਆ, ਇੱਕ ਮਹੀਨੇ ਦੇ ਅੰਦਰ ਅੰਦਰ ਉਹਨੇ ਪੰਜਾਬੀ ਦੀ ਬਾਈਬਲ ਪੜ੍ਹਨੀ ਸਿੱਖ ਲਈ। ਹਾਲੇਲੂਇਆ। ਕਹਿੰਦਾ ਮੈਂ ਸਭ ਕੁਝ ਕਰ ਸਕਦਾ ਆ ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਤੇ ਜ਼ੋਰ ਬਖਸ਼ਦਾ ਆ। ਹਾਲੇਲੂਇਆ। ਉਹ ਸਭ ਕੁਝ ਕਰਨ ਦੀ ਤਾਕਤ ਪਰਮੇਸ਼ਵਰ ਨੇ ਤੁਹਾਡੇ ਅੰਦਰ ਪਾਈ ਹੈ। ਸਭ ਕੁਝ ਕਰਨ ਦੀ, ਜਿਹੜਾ ਟੁੱਟੀਆਂ ਹੱਡੀਆਂ ਨੂੰ ਜੋੜ ਸਕਦਾ, ਜਿਹੜਾ ਅੰਨਿਆਂ ਨੂੰ ਅੱਖੀਆਂ ਦੇ ਸਕਦਾ, ਉਹ ਤੁਹਾਡੇ ਵੀ ਸਾਰੇ ਕੰਮ ਸਵਾਰ ਸਕਦਾ ਆ। ਹਾਲੇਲੂਇਆ। ਸੋ ਮੁਕਤੀ ਪਾਉਣ ਦਾ ਤਰੀਕਾ ਆ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਨਾ, ਪਰਮੇਸ਼ਵਰ ਦੇ ਵਚਨ ਨੂੰ ਸੁਣਨਾ, ਫਿਰ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਣਾ। ਇਹ ਨਹੀਂ ਕਿ ਪ੍ਰਭੂ ਮੈਂ ਤੌਬਾ ਕਰ ਲਈ ਆ, ਪ੍ਰਭੂ ਤੈਂ ਮੈਨੂੰ ਮੁਕਤੀ ਦੇ ਦਿੱਤੀ ਆ, ਫਿਰ ਕੋਈ ਕੰਮ ਆ ਗਿਆ, ਸਾਡਾ ਕੰਮ ਨਹੀਂ ਹੋਣਾ। ਪਾਸਟਰ ਜੀ, ਜਿਹੜਾ ਸ਼ੈਤਾਨ ਸਾਨੂੰ ਚੁੰਬੜਿਆ ਉਹ ਬਹੁਤ ਵੱਡਾ ਆ। ਜਿਸ ਵੇਲੇ ਤੁਸੀਂ ਇਹ ਸ਼ਬਦ ਬੋਲਦੇ ਹੋ ਨਾ, ਉਹ ਬਹੁਤ ਵੱਡਾ ਆ। ਸੱਚੀ I can't explain you ਕਿ ਉਸ ਵੇਲੇ ਮੇਰਾ ਮੂਡ ਕੀ ਬਣਿਆ ਹੁੰਦਾ ਆ। ਮੈਂ ਦੱਸ ਨਹੀਂ ਸਕਦੀ ਤੁਹਾਨੂੰ, ਪਰ ਤੁਸੀਂ ਮੈਨੂੰ ਜਾਣਦੇ ਆ, ਤੁਸੀਂ ਸਮਝ ਜ਼ਰੂਰ ਸਕਦੇ ਕਿ ਉਸ ਵੇਲੇ ਮੇਰਾ ਮੂਡ ਕੀ ਹੁੰਦਾ ਹੋਊਗਾ। ਜਦੋਂ ਤੁਸੀਂ ਇਹ ਗੱਲ ਕਹਿੰਦੇ ਆ ਕਿ ਪਾਸਟਰ ਜੀ ਜਿਹੜਾ ਸ਼ੈਤਾਨ ਮੇਰੇ ਪਰਿਵਾਰ 'ਚ ਕੰਮ ਕਰ ਰਿਹਾ, ਮੈਨੂੰ ਚੁੰਬੜਿਆ, ਬੜਾ ਵੱਡਾ ਆ, ਤੁਸੀਂ ਉਸੇ ਵੇਲੇ ਆਪਣੀ ਗਵਾਹੀ ਨੂੰ ਹਮੇਸ਼ਾ ਲਈ ਖਤਮ ਕਰ ਦਿੰਦੇ ਆ। ਤੁਸੀਂ ਉਸੇ ਵੇਲੇ ਆਪਣੇ ਛੁਟਕਾਰੇ ਨੂੰ ਆਪਣੀ ਪਿੱਠ ਦੇ ਪਿੱਛੇ ਸੁੱਟ ਦਿੰਦੇ ਆ। ਉਸੇ ਵੇਲੇ ਤੁਸੀਂ ਡਿਕਲੇਅਰ ਕਰਦੇ ਆ ਕਿ ਨਹੀਂ ਪ੍ਰਭੂ, ਮੈਨੂੰ ਤੇਰੇ ਨਾਲੋਂ ਜ਼ਿਆਦਾ ਉਸ ਵੈਰੀ ਦੇ ਉੱਤੇ ਭਰੋਸਾ ਆ, ਕਿਉਂਕਿ ਸ਼ੈਤਾਨ ਨਹੀਂ ਪਰ ਪਰਮੇਸ਼ਰ ਵੱਡਾ ਆ। ਹਾਲੇਲੂਇਆ, ਹਾਲੇਲੂਇਆ। ਜਦੋਂ ਕੁਝ ਵੀ ਨਹੀਂ ਸੀ, ਸ਼ੈਤਾਨ ਵੀ ਨਹੀਂ ਸੀ, ਜਦੋਂ ਕੁਝ ਵੀ ਨਹੀਂ ਸੀ, ਪਰਮੇਸ਼ਵਰ ਦਾ ਆਤਮਾ ਪਾਣੀਆਂ ਦੇ ਉੱਤੇ ਸਿਉਂਦਾ ਸੀ। ਹਾਲੇਲੂਇਆ, ਹਾਲੇਲੂਇਆ। ਉਹਨੇ ਕਿਹਾ ਮੈਂ ਸ਼ੁਰੂ ਤੇ ਆਖਿਰ ਹਾਂ। ਹਾਲੇਲੂਇਆ। ਜਦੋਂ ਜਦੋਂ ਸ਼ੁਰੂ ਹੋਇਆ, ਸ਼ੁਰੂ ਕਦੋਂ ਹੋਇਆ ਕਿਸੇ ਨੂੰ ਨਹੀਂ ਪਤਾ, ਬਟ ਜਦੋਂ ਸ਼ੁਰੂ ਹੋਇਆ ਉਦੋਂ ਕੌਣ ਸੀ? ਪਰਮੇਸ਼ਵਰ। ਜਦ ਸਭ ਕੁਝ ਅਖੀਰ ਹੋ ਜਾਏਗਾ, ਕੁਝ ਨਹੀਂ ਬਾਕੀ ਬਚੇਗਾ, ਪਰ ਇੱਕ ਰਹੇਗਾ, ਉਹ ਕੌਣ ਹੋਏਗਾ? ਪਰਮੇਸ਼ਵਰ। Because he is Alpha and Omega, he is first and last. ਉਹੀ ਸ਼ੁਰੂ ਤੇ ਅਖੀਰ ਹੈ, ਉਹੀ ਆਦਿ ਤੇ ਅੰਤ ਹੈ। ਹਾਲੇਲੂਇਆ, ਹਾਲੇਲੂਇਆ। ਇਸ ਲਈ ਆਪਣੀਆਂ ਸਮੱਸਿਆ ਨੂੰ ਨਾ ਕਹੋ, ਇਹ ਨਾ ਕਹੋ ਮੇਰੀ ਸਮੱਸਿਆ ਵੱਡੀ ਆ। ਉਸ ਸਮੱਸਿਆ ਦੇ ਅੱਗੇ ਖੜੇ ਹੋ ਕੇ ਕਹਿ ਦੋ, ਮੇਰਾ ਖੁਦਾ ਵੱਡਾ ਆ। ਹਾਲੇਲੂਇਆ। ਮੇਰਾ ਖੁਦਾ ਵੱਡਾ ਆ। ਹਾਲੇਲੂਇਆ। ਮੇਰਾ ਖੁਦਾ ਵੱਡਾ ਆ। ਔਰ ਜਦੋਂ ਤੁਸੀਂ ਆਪਣੇ ਪਰਮੇਸ਼ਵਰ ਨੂੰ ਵੱਡਾ ਦੇਖੋਗੇ, ਦਾਊਦ ਨੇ ਆਪਣੇ ਪਰਮੇਸ਼ਵਰ ਨੂੰ ਵੱਡਿਆਂ ਦੇਖਿਆ, ਉਹਨੇ ਗੋਲੀਅਤ ਨੂੰ ਵੱਡਾ ਨਹੀਂ ਦੇਖਿਆ। ਜਦ ਕਿ ਵਚਨ ਦੇ ਵਿੱਚ ਲਿਖਿਆ ਗੋਲੀਅਤ ਇੱਕ ਸੂਰਬੀਰ ਸੀ, ਦਾਨਵ ਸੀ। ਔਰ ਗੋਲੀਅਤ ਨੇ ਕੀ ਕਿਹਾ? ਕਹਿੰਦਾ ਤੈਂ ਮੈਨੂੰ ਕੁੱਤਾ ਸਮਝ ਆਇਆ ਕਿ ਤੂੰ ਕੱਲਾ ਹੀ ਆ ਗਿਆ ਆ, ਕਿਹਦੇ ਨਾਲ ਆਇਆ ਆ? ਦਾਊਦ ਕਹਿੰਦਾ ਮੈਂ ਆਪਣੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖ ਕੇ ਆਇਆ ਆ, ਸੈਨਾਵਾਂ ਦੇ ਯਹੋਵਾ ਦੇ ਜ਼ੋਰ ਦੇ ਨਾਲ ਆਇਆ ਆ। ਉਹਨੇ ਆਪਣੀਆਂ ਅੱਖਾਂ ਗੋਲੀਅਤ ਵੱਲ ਨਹੀਂ ਲਾਈਆਂ, ਉਹਨੇ ਆਪਣੀਆਂ ਅੱਖਾਂ ਪਰਮੇਸ਼ਵਰ ਦੇ ਵੱਲ ਲਾਈਆਂ। ਔਰ ਉਹਨੂੰ ਗੋਲੀਅਤ ਇੱਕ ਛੋਟਾ ਜਿਹਾ ਤੁੱਛ ਮਾਤਰ ਨਜ਼ਰ ਆਇਆ। ਕਿੰਨਾ ਛੋਟਾ ਨਜ਼ਰ ਆਇਆ? ਉਹਨੇ ਆਪਣੇ ਗੋਪੀਏ ਦੇ ਵਿੱਚੋਂ ਇੱਕ ਇੱਕ ਬੰਟੀ ਕੱਢੀ, ਇੱਕ ਉਹਨੇ ਵੱਟੀ ਕੱਢੀ, ਆਪਣੇ ਗੋਪੀਏ ਚ ਘੁਮਾਈ ਔਰ ਐਸੀ ਛੱਡ ਕੇ ਮਾਰੀ ਕਿ ਗੋਲੀਅਤ ਦੇ ਮੱਥੇ ਦੇ ਵਿੱਚ ਵੱਜੀ ਔਰ ਇੱਕ ਵੱਟੀ ਇੱਕ ਵੱਟੀ ਦੇ ਦੁਆਰਾ ਗੋਲੀਅਤ ਢਹਿ ਢੇਰੀ ਹੋ ਗਿਆ। ਹਾਲੇਲੂਇਆ। ਉਹ ਵੱਟੀ ਨਹੀਂ ਸੀ, ਉਹ ਪਰਮੇਸ਼ਵਰ ਦੇ ਉੱਤੇ ਰੱਖਿਆ ਹੋਇਆ ਦਾਊਦ ਦਾ ਭਰੋਸਾ ਸੀਗਾ। ਹਾਲੇਲੂਇਆ। ਅੱਜ ਭਾਵੇਂ ਤੁਹਾਡੇ ਜੀਵਨ ਦੇ ਵਿੱਚ ਕੋਈ ਵੀ ਸਰਾਪ ਜਿੰਨਾ ਮਰਜ਼ੀ ਤੁਹਾਨੂੰ ਵੱਡਾ ਨਜ਼ਰ ਆ ਰਿਹਾ ਹੋਵੇ, ਦਾਦਿਆਂ ਤੋਂ ਤੁਰਿਆ ਆਉਂਦਾ, ਪੜਦਾਦਿਆਂ ਤੋਂ ਤੁਰਿਆ ਆਉਂਦਾ, ਪੁਸ਼ਤੋਂ ਪੁਸ਼ਤੀ ਤੁਰਿਆ ਆਉਂਦਾ ਆ, ਭਾਵੇਂ ਬਾਂਝਪਨ ਆ, ਗਰੀਬੀ ਆ, ਕੁਛ ਵੀ ਆ, ਅੱਜ ਉਹਨੂੰ ਨਾ ਦੇਖੋ, ਅੱਜ ਮੇਰੇ ਪਰਮੇਸ਼ਵਰ ਨੂੰ ਦੇਖੋ, ਮੇਰੇ ਸੈਨਾਵਾਂ ਦੇ ਯਹੋਵਾ ਨੂੰ ਦੇਖੋ। ਅੱਜ ਆਪਣੇ ਗੋਪੀਆਂ ਦੇ ਵਿੱਚੋਂ ਆਪਣੇ ਵਿਸ਼ਵਾਸ ਦੀ ਵੱਟੀ ਨੂੰ ਕੱਢੋ, ਸ਼ੈਤਾਨ ਦੇ ਮੱਥੇ ਵਿੱਚ ਮਾਰੋ ਔਰ ਆਪਣੀ ਫਤਿਹ ਨੂੰ ਲੈ ਕੇ ਆਪਣੇ ਘਰਾਂ ਨੂੰ ਜਾਓ। Hallelujah, hallelujah, hallelujah. ਕਹੋ ਸ਼ੁਕਰ।